ਉਹਨਾਂ ਦੀ ਦਸਤਾਰ ਖੋਹੀ ਗਈ ਤਾਂ ਉਹਨਾਂ ਨੇ ਕਛਹਿਰੇ ਨੂੰ ਛੱਡ ਕੇ ਬਾਕੀ ਸਾਰੇ ਕੱਪੜੇ ਵੀ ਉਤਾਰ ਦਿੱਤੇ। ਸੁਰੰਗ ਪੱਟਣ ਦੀ ਸ਼ੁਰੂਆਤ ਪਤਾ ਕਾਹਦੇ ਨਾਲ ਕੀਤੀ? ਚਮਚਿਆਂ ਨਾਲ। ਉਹਦੇ ਵਿੱਚੋਂ ਜਿਹੜੀ ਮਿੱਟੀ ਨਿਕਲਦੀ ਸੀਗੀ, ਆਪਣੇ ਪਜਾਮਿਆਂ ਦੇ ਨੇਫਿਆਂ 'ਚ ਭਰ ਕੇ ਬਾਹਰ ਕੱਢੀ ਹੈ। ਤੁਸੀਂ ਉਹ ਮੂਵੀ ਵੇਖੀ ਹੈ, ਦ ਸ਼ੌਸ਼ੈਂਕ ਰਿਡੈਂਪਸ਼ਨ? ਮਾਸਟਰਪੀਸ ਆ, ਅਮੇਜ਼ਿੰਗ ਮੂਵੀ, ਮੈਂ ਪਤਾ ਨਹੀਂ ਕਿੰਨੀ ਵਾਰੀ ਵੇਖ ਚੁੱਕੀ ਆ। ਟਿਮ ਰੌਬਿਨਸ ਦੀ ਮੂਵੀ ਹੈ, one of my favourite movies. ਤੇ ਹੁਣ ਮੈਂ ਤੁਹਾਨੂੰ ਪੁੱਛੂੰਗੀ, ਤੁਸੀਂ ਉਹ ਮੂਵੀ ਅਸਲ 'ਚ ਦੇਖੀ ਹੈ? <laughs> ਅਸਲ ਦੇ ਵਿੱਚ ਵੀ ਹੋਈ ਹੈ। ਅੱਜ ਦੇ ਦਿਨ ਦਾ ਇਤਿਹਾਸ ਜੁੜਦਾ ਉਸ ਘਟਨਾ ਦੇ ਨਾਲ। ਪੰਜਾਬ ਦੀ ਮਲਕੀਅਤ, ਪੰਜਾਬ ਦਾ ਚੰਡੀਗੜ੍ਹ, ਜਿਹਨੂੰ ਹੁਣ ਰਾਜਧਾਨੀ ਕਿਹਾ ਜਾਂਦਾ ਹੈ ਦੋ ਸਟੇਟਸ ਦੀ, ਉੱਥੇ ਜੇਲ੍ਹ ਹੈ ਬੁੜੈਲ ਜੇਲ੍ਹ, ਸਭ ਤੋਂ ਮਜ਼ਬੂਤ ਜੇਲ੍ਹ, ਜਿਹਦੇ 'ਚ ਚਾਰ ਕੈਦੀਆਂ ਦੇ ਵੱਲੋਂ ਨਾ 2.5 ਫੁੱਟ ਚੌੜੀ, 14 ਫੁੱਟ ਡੂੰਘੀ ਤੇ 108 ਫੁੱਟ ਲੰਬੀ ਇੱਕ ਸੁਰੰਗ ਪੱਟੀ ਜਾਂਦੀ ਹੈ। ਸੁਰੰਗ ਪੱਟਣ ਤੇ ਲਗਭਗ ਲੱਗਦਾ 1 ਸਾਲ। ਤੇ ਹੈਰਾਨੀ ਦੀ ਗੱਲ ਦੇਖੋ, ਉਹਨਾਂ ਕੈਦੀਆਂ ਨੇ ਉਹਦੇ ਵਿੱਚੋਂ ਜਿਹੜੀ ਮਿੱਟੀ ਨਿਕਲਦੀ ਸੀਗੀ, ਆਪਣੇ ਪਜਾਮਿਆਂ ਦੇ ਨੇਫਿਆਂ 'ਚ ਭਰ ਕੇ ਬਾਹਰ ਕੱਢੀ ਹੈ। ਸੁਰੰਗ ਪੱਟਣ ਦੀ ਸ਼ੁਰੂਆਤ ਪਤਾ ਕਾਹਦੇ ਨਾਲ ਕੀਤੀ? ਚਮਚਿਆਂ ਨਾਲ। 2004 'ਚ 21 ਤੇ 22 ਜਨਵਰੀ ਦੀ ਵਿਚਕਾਰਲੀ ਰਾਤ ਨੂੰ ਬੇਅੰਤ ਸਿੰਘ ਕਤਲ ਕਾਂਡ ਦੇ ਵਿੱਚ ਨਾਮਜ਼ਦ ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ ਤੇ ਇੱਕ ਹਰਿਆਣਵੀ ਰਸੋਈਆ ਦੇਵੀ ਸਿੰਘ, ਇਹ ਚਾਰੋਂ ਜੇਲ੍ਹ ਦੇ ਵਿੱਚੋਂ ਸੁਰੰਗ ਦੇ ਰਾਹੀਂ ਫਰਾਰ ਹੋ ਜਾਂਦੇ ਆ। ਤੇ ਅੱਜ ਦੇ ਦਿਨ ਨਾਲ ਹੀ ਇੱਕ ਹੋਰ ਘਟਨਾ ਜੁੜਦੀ ਹੈ। 22 ਜਨਵਰੀ 1923 ਨੂੰ ਇੰਸਪੈਕਟਰ ਜਨਰਲ ਪ੍ਰਿਜ਼ਨਰ ਡੇਰਾ ਗਾਜ਼ੀ ਖਾਨ ਜੇਲ੍ਹ ਦਾ ਮੁਆਇਨਾ ਕਰਨ ਆਇਆ, ਤਾਂ ਉਦੋਂ ਨਾ ਸਿੱਖਾਂ ਨੇ ਸਿਰ ਦੇ ਉੱਤੇ ਕਾਲੀਆਂ ਦਸਤਾਰਾਂ ਬੰਨ੍ਹੀਆਂ ਹੋਈਆਂ ਸੀ। ਤੇ ਕਾਲੀਆਂ ਦਸਤਾਰਾਂ ਬੰਨ੍ਹਦੇ ਕਿਉਂ ਸੀਗੇ? ਰੋਸ ਦੇ ਵਜੋਂ। ਉਹਨੇ ਉਸੇ ਵਕਤ ਹੁਕਮ ਦਿੱਤਾ ਕਿ ਸਾਰੇ ਕੈਦੀਆਂ ਦੀਆਂ ਦਸਤਾਰਾਂ ਜਿਹੜੀਆਂ ਉਹ ਖੋਹ ਲਈਆਂ ਜਾਣ। ਤੇ ਉਸ ਵਕਤ ਸੀਗੇ ਬਾਬਾ ਖੜਕ ਸਿੰਘ, ਉਹ ਵੀ ਉਸੇ ਜੇਲ੍ਹ ਦੇ ਵਿੱਚ ਸੀ। ਉਹਨਾਂ ਦੀ ਦਸਤਾਰ ਖੋਹੀ ਗਈ ਤਾਂ ਉਹਨਾਂ ਨੇ ਕਛਹਿਰੇ ਨੂੰ ਛੱਡ ਕੇ ਬਾਕੀ ਸਾਰੇ ਕੱਪੜੇ ਵੀ ਉਤਾਰਤੇ। ਉਹਨਾਂ ਨੇ ਜੇਲ੍ਹ ਅਧਿਕਾਰੀਆਂ ਨੂੰ ਦੇਤੇ। ਕਹਿੰਦੇ ਵੀ ਜੇ ਸਾਡੇ ਸਿਰ ਹੀ ਨੰਗੇ ਆ, ਫਿਰ ਅਸੀਂ ਤਨ ਢੱਕ ਕੇ ਵੀ ਕੀ ਕਰਨਾ। ਜੇਲ੍ਹ ਅਧਿਕਾਰੀਆਂ ਨੂੰ ਦੇਤੇ। ਕਹਿੰਦੇ ਵੀ ਜੇ ਸਾਡੇ ਸਿਰ ਹੀ ਨੰਗੇ ਆ, ਫਿਰ ਅਸੀਂ ਤਨ ਢੱਕ ਕੇ ਵੀ ਕੀ ਕਰਨਾ। ਇਹ ਦਸਤਾਰ ਸਾਨੂੰ ਬੜੀ ਔਖੀ ਮਿਲੀ ਹੈ, ਲੱਖਾਂ ਸਿਰ ਦਿੱਤੇ ਆ। ਖੈਰ, ਇਹ ਗੱਲ ਮੇਰੇ ਤੇ ਵੀ ਢੁਕਦੀ ਹੈ, ਆਪਣੇ ਸਭ ਤੇ ਢੁਕਦੀ ਹੈ। ਵਾਹਿਗੁਰੂ ਮਿਹਰ ਕਰੇ, ਜਲਦੀ ਵਾਪਸ ਘਰ ਨੂੰ ਪਰਤੀਏ। 22 ਜਨਵਰੀ 1923 ਨੂੰ ਇਹ ਘਟਨਾ ਹੁੰਦੀ ਹੈ ਤੇ ਬਾਬਾ ਖੜਕ ਸਿੰਘ 1927 ਦੀਆਂ ਗਰਮੀਆਂ 'ਚ ਕਛਹਿਰੇ 'ਚ ਹੀ ਰਿਹਾਅ ਹੁੰਦੇ ਆ। ਸਰਦੀਆਂ ਗਰਮੀਆਂ ਉਹਨਾਂ ਬਿਨਾਂ ਕੱਪੜਿਆਂ ਤੋਂ ਗੁਜ਼ਾਰੀਆਂ ਸੀਗੀਆਂ। ਇਹ ਸੀ ਅੱਜ ਦੀ ਦੂਜੀ ਘਟਨਾ।
ਜੇ ਤਾਂ ਮਾੜੇ ਦਿਲ ਵਾਲੇ ਹੋ ਤਾਂ ਵੀਡੀਓ ਸਕਰੋਲ ਕਰ ਦਿਓ। ਮਾੜੇ ਦਿਲ ਵਾਲੇ ਬੰਦੇ ਤੋਂ ਵੀਡੀਓ ਦੇਖੀ ਨਹੀਂ ਜਾਣੀ, ਕਿੱਸਾ ਬਹੁਤ ਦਰਦਨਾਕ ਹੈ। BBC ਦੀ ਇੱਕ ਰਿਪੋਰਟ ਪਈ ਇੰਟਰਨੈਟ ਦੇ ਉੱਤੇ, The Rapes That India Forgot, ਉਹ ਬਲਾਤਕਾਰ ਜਿਨ੍ਹਾਂ ਨੂੰ ਭਾਰਤ ਭੁੱਲ ਗਿਆ। ਗੂਗਲ ਤੇ ਸਰਚ ਕਰ ਲਿਓ। ਇਹਦੇ 'ਚ ਇਸ ਸਮੱਸਿਆ ਦੇ ਉੱਤੇ ਨਾ ਕੁਝ ਹਾਲੀਆ ਉਦਾਹਰਨ ਦਿੱਤੇ ਗਏ ਆ, ਜਿਵੇਂ ਕਿ 2004 ਦੇ ਵਿੱਚ ਮਨੀਪੁਰ ਦੇ ਵਿੱਚ 32 ਸਾਲਾ ਮਨੋਰਮਾ ਨੂੰ ਅਸਾਮ ਰਾਈਫਲਸ ਦੇ ਸਿਪਾਹੀ ਉਹਦੇ ਘਰੋਂ ਚੁੱਕ ਕੇ ਲੈ ਗਏ ਸੀਗੇ। ਉਹਨਾਂ ਨੇ ਉਹਦੇ ਤੇ ਬਗਾਵਤੀਆਂ ਦੀ ਮਦਦ ਕਰਨ ਦਾ ਦੋਸ਼ ਲਾਇਆ ਸੀ ਤੇ ਕੁਝ ਘੰਟਿਆਂ ਬਾਅਦ ਨਾ ਉਹਦੀ ਲਾਸ਼ ਸੜਕ ਕਿਨਾਰੇ ਮਿਲੀ।